ਇਸ ਕਰਕੇ ਇਹ ਵੀ ਅੱਜ ਬੈਠ ਕੇ ਸਾਰੀ ਡਿਸਕਸ ਹੋਈ। ਇੱਕ ਦੂਸਰੀ ਜਿਹੜੀ ਇੱਕ ਅਹਿਮ ਮੁੱਦਾ ਸਾਡਾ ਕਿ ਪਿਛਲੇ ਦਿਨੀਂ ਮੁਬਾਰਕ ਆ ਚਲੋ ਜਿਹੜੇ ਕੋਈ ਵਜ਼ੀਰ ਬਣ ਗਏ ਉੱਥੇ ਸੈਂਟਰ ਦੇ ਵਿੱਚ, ਪਰ ਇੱਕ ਅਹਿਮ ਜਿਹੜਾ ਇੱਕ ਜਜ਼ਬਾਤੀ ਛਿਨ ਹੁੰਦਾ, ਉਹਦੇ ਨਾਲ ਖਿਲਵਾੜ ਕਰਨ ਲਈ ਇੱਕ ਬਿਆਨ ਦਾਗ ਦਿੱਤਾ ਜਾਂਦਾ। ਮੈਂ ਕਹਿੰਦਾ ਵੀ ਨਿਰੇ ਬਿਆਨ ਦਾਗ ਕੇ ਫਿਰ ਆਪਾਂ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਇੱਕ ਖਿਲਵਾੜ ਕਰਦੇ ਹਾਂ। ਇਹ ਵੀ ਬੈਠ ਕੇ ਇੱਥੇ ਗੱਲ ਹੋਈ ਅੱਜ, ਕਿਉਂਕਿ ਉਹ ਸੈਂਟਰ ਸਰਕਾਰ ਨਵੀਂ ਚੁਣੀ ਗਈ ਤੇ ਵਜ਼ੀਰ ਸਾਹਿਬ ਨੇ ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਇੱਕ ਇਹੋ ਜਿਹਾ ਬਿਆਨ ਦਿੱਤੇ ਜਿਨ੍ਹਾਂ ਦਾ ਮੇਰਾ ਖਿਆਲ ਆ ਕੋਈ ਰਿਜ਼ਲਟ ਵੀ ਨਿਕਲਣਾ ਚਾਹੀਦਾ। ਤੇ ਅਸੀਂ ਵੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਅਸੀਂ ਇੱਕ ਉਹ ਅਹਿਮ ਉਹਨਾਂ ਨੂੰ ਈਮੇਲ ਕੀਤੀ ਆ। ਤੇ ਮੈਂ ਅੱਜ ਇਹ ਵਰਕਿੰਗ ਕਮੇਟੀ ਦੇ ਵਿੱਚ ਇਹ ਵੀ ਇਹਨਾਂ ਦੇ ਧਿਆਨ 'ਚ ਲਿਆਂਦਾ ਸੀ ਕਿ ਸਾਡੇ ਇੱਕ ਸਰਦਾਰ ਗੁਰਮੀਤ ਸਿੰਘ ਪਟਿਆਲੇ ਤੋਂ ਜਿਹੜਾ ਬੰਦੀ ਸਿੰਘ ਸੀ, ਉਹ 9-10 ਮਹੀਨੇ ਦਾ ਵਿਚਾਰਾ ਪੈਰੋਲ ਤੇ ਆ ਗਿਆ ਸੀ ਤੇ ਉਹ ਮੁੜ ਉਹਦੀ ਜਿਹੜੀ ਆ ਜ਼ਮਾਨਤ ਕੈਂਸਲ ਕਰਕੇ ਉਹਨੂੰ ਫਿਰ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਦੂਸਰਾ ਸਰਦਾਰ ਸ਼ਮਸ਼ੇਰ ਸਿੰਘ, ਭਾਈ ਸ਼ਮਸ਼ੇਰ ਸਿੰਘ ਸੀ। ਮੇਰਾ ਕਹਿਣ ਤੋਂ ਭਾਵ ਕਿ ਜੇ ਹੁਣ ਵਜ਼ੀਰ ਸਾਹਿਬ ਬਣੇ ਆ ਤੇ ਇਹਦਾ ਕੋਈ ਸਪੀਚਾਂ ਨਾਲ ਨਾ ਕਰਕੇ ਐਕਸਪਲੋਇਟ ਨਾ ਕਰਨ, ਕਿਉਂਕਿ ਜਿੱਲੇ ਆਪਾਂ ਕੋਈ ਐਵੇਂ ਦੀਆਂ ਗੱਲਾਂ ਕਰਦੇ ਹਾਂ, ਉਹ ਫਿਰ ਜਿੱਲੇ ਪੂਰੀਆਂ ਨਹੀਂ ਹੁੰਦੀਆਂ, ਫਿਰ ਸਿੱਖਾਂ ਦੇ ਵਿੱਚ ਫਰਸਟ੍ਰੇਸ਼ਨ ਆਉਂਦੀ ਆ। ਤੇ ਮੈਂ ਸਮਝਦਾ ਸਿੱਖ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਜਿਨ੍ਹਾਂ ਨੇ ਚੋਖਾ ਯੋਗਦਾਨ ਪਾਇਆ। ਤੇ ਉਹਦੇ ਵਿੱਚ ਆ ਹੁਣ ਵੀ ਅੱਜ ਡਿਸਕਸ ਹੋਇਆ ਸੀ ਕਿ 58% ਕੁ ਪੰਜਾਬ ਦੇ ਉਹ ਲੋਕ ਆ ਜਿਨ੍ਹਾਂ ਨੇ ਵੱਡਾ ਇਹਦਾ ਜਿਹੜਾ ਆ ਇੰਡੀਅਨ ਦੇ ਤੌਰ ਦੇ ਉੱਤੇ ਜਿਹੜਾ ਆਪਣਾ ਯੋਗਦਾਨ ਪਾਇਆ। ਸੋ ਇਹ ਅੱਜ ਵੀ ਅਹਿਮ ਮੁੱਦੇ ਜਿਹੜੇ ਸੀਗੇ, ਉਹ ਵੀ ਸਾਰੇ ਅੱਜ ਡਿਸਕਸ ਹੋਏ। ਓਵਰਆਲ ਮੈਂ ਕਹਿ ਸਕਦਾ ਕਿ ਸਾਡੇ ਜਿਹੜੇ ਬਜ਼ੁਰਗ ਸੀ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਉਣ ਤੋਂ ਇੱਕ ਮਹੀਨਾ ਬਾਅਦ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਸ਼੍ਰੋਮਣੀ ਕਮੇਟੀ ਦੀ ਇੱਕ ਵਾਰਡ ਬਣਾਈ ਸੀ ਤੇ ਇਹਨਾਂ ਦੀ ਮੁੱਖ ਸੰਸਥਾ ਦੇ ਸਾਰੇ ਧੁਰਾ ਕੇਂਦਰੀ, ਕਿਉਂਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਦਿਵਸ ਵੀ ਆ। ਅਸੀਂ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਭੋਗ ਵੀ ਪਾ ਕੇ ਆਏ। ਇਹ ਦੋਏ ਜਥੇਬੰਦੀਆਂ ਉਹਨਾਂ ਸਿਧਾਂਤਾਂ ਨੂੰ, ਗੁਰੂ ਸਿਧਾਂਤਾਂ ਨੂੰ ਸਮਰਪਿਤ ਆ ਜਿਹੜੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਸੋ ਉਹਦੇ ਲਈ ਵੀ ਉਹਨਾਂ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ, ਮੈਂ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਜਦੋਂ ਫਤਿਹ ਹੋਇਆ ਉਹ ਮੋਰਚਾ, ਤੇ ਉਹ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਭ ਤੋਂ ਧੰਨਵਾਦ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਸੀ।